ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ ਆ ਬੈਠਿਆ ਆਂ ਆ ਤੈਨੂੰ ਦੱਸਦਾ ਜਿੱਥੇ ਮਰਜੀ ਤੂੰ ਆ ਜੀ ਤੈਨੂੰ ਸਿੱਧੇ ਉੱਕੇ ਟਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਦੀ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਤੇ ਪਰਚਾ ਦੇ ਦੇ ਜਿੱਦ ਤਰ ਜੀਤ ਮੇਂ ਜੋਰ ਲੱਗਦਾ ਲਾ ਗੱਲ ਯਾਦ ਰੱਖੀ ਮਿੱਤਰਾ ਜੇ ਤਣਈ ਦਾ ਹੱਥ ਪੈ ਗਿਆ ਨਾ ਤੇ ਉਹ ਚੀਕਾਂ ਕਢਾਉ ਤੇਰੀਆਂ ਉਹ ਚੀਕਾਂ ਕਢਾਉ ਯਾਦ ਰੱਖਣਗੇ ਕਿ ੱਟਕੇ ਛਾਈ ਤੋ ਖੇ ਦੀ ਨਿਆ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਉੱਪਰ ਟੱਕਰੇ ਸੀ ਇਸ ਲਈ ਸਿਰਫ ਤੇ ਸਿਰ ਪੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ ਇਹ ਮੇਰੇ ਤੇ ਵੀ ਆਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਭਗਵੰਤ ਮਾਨ ਦੀ ਮੇਰੇ ਮਤਲਕ ਬਕਲਾਹਟ ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮਤਲਕ ਬਕਲਾਹਟ ਇਹ जग ਜਾਹ ਔਰ ਜਦੋਂ ਦੀ ਚੋਹਾਲ ਡੈਮ ਦੀ ਗੱਲ ਮੈਂ ਕੀਤੀ ਹੈ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ ਉਹਦੇ ਬਾਰੇ ਜ਼ਿਕਰ ਕੀਤਾ ਮੇਰਾ ਨੌਲੇ ਤੇ ਦਾ ਬੀਪੀ ਕਾਫੀ ਹਲਕਾ ਸਾਥ ਸਿੰਘ ਜੀ ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ ਬੜਾ ਰੌਲਾ ਪਾਇਆ ਸੀਗਾ ਡਰੱਗ ਦਾ 2013 ਤੋਂ ਲੱਗੇ ਹੋਏ ਸੀ 2013 ਤੋਂ ਅੱਜ 25 ਚੜ ਗਈ ਐ 21 ਚ ਚੰਨੀ ਨੇ ਵੀ ਪਰਚਾ ਦਿੱਤਾ ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ ਕਿੰਨੇ ਐਡੀਜੀਪੀ ਬਦਲੇ ਕੀ ਕੁਝ ਨਹੀਂ ਹੋਇਆ ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆਇਆ ਮਗਰ ਉਸ ਤੋਂ ਬਾਅਦ ਹਾਈ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ આરોਪ ਤੁਸੀਂ ਲਾ ਰਹੇ ਹੋ देयर ਇਜ਼ ਨੋ ਐਵਿਡੈਂਸ ਇਹ ਐਗਜੈਕਟ ਲੱਭ ਸਿੰਘ ਆਨਰੇਬਲ ਹਾਈ ਕੋਰਟ ਕੀ देयर ਇਜ਼ ਨੋ ਐਵਿਡੈਂਸ ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ ਮਗਰ ਸਰਕਾਰ ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਦਾ ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਪ੍ਰੀਟ ਕਰ ਰਿਹਾ ਸੀਗਾ ਇਹਨੂੰ ਫਿਰ ਮਿਰਚਾਂ ਲੜੀਆਂ ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ ਸਿੱਟ 4-5 ਬਦਲ ਲੀਆਂ ਕੋਈ 10-15 ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ ਚ ਲਾਇਆ ਗਿਆ 25-25 ਦਿੱਤੀ 30-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕੀ ਇਹਦੀ ਜ਼ਮਾਨਤ ਕੈਨਸਲ ਕਰਾਉ ਮਗਰ ਅੱਜ ਜੋ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਚਾ ਰਚਣ ਰਹੀਆ ਕਿ ਕੋਈ ਨਵਾਂ ਕੇਸ ਬਣਾ ਤਾ ਮਤਲਬ ਕਿ ਇੱਕ ਗੱਲ ਤਾਂ ਸਾਫ ਹੋ ਗਈ ਕਿ ਪਿਛਲੇ ਕੇਸ ਚ ਕੱਖ ਨਹੀਂ ਲੱਗ ਮਤਲਬ ਡਰਗ ਵਾਲਾ ਦਾ ਭੋਗ ਪੈ ਗਿਆ ਨਹੀਂ ਤਾਂ ਜੇ ਨਾ ਐਵੀਡੈਂਸ ਹੈ ਐ ਇੱਕ ਦਾ ਪ੍ਰੂਫ ਹੈ 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋ ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ ਮੈਂ ਆਈ ਵਾਰੀ ਸਿਟ ਕੋਲ ਜਾਨਾ ਰ ਕਹਿੰਨਾ ਤੁਹਾਡੇ ਕੋਲ ਐਵੀਡੈਂਸ ਹੈ ਪੇਸ਼ ਕਰੋ ਭਾਈ ਹਵਾਈ ਗੱਲਾਂ ਦਾ ਕੋਈ ਇਹ ਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ ਜੋ ਹਾਲ ਹੈ ਪੰਜਾਬ ਦਾ ਹਰ ਪੱਖ ਕੋ ਲਾਅ ਐਂਡ ਆਰਡਰ ਡਰਾਗਸ ਕੀ ਕੋਈ ਤੁਸੀਂ ਮੇਰੇ ਤੋਂ ਬਿਹਤਰ ਜਾਣ ਨਗਰ ਸਿਆਸਤ ਕੱਲੀ ਕਰਨੀ ਹੈ ਇਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਤੀਜਾ ਅਸ਼ੂਦਾ ਕੇਸ ਵੀ ਹੋਇਆ ਸਾਰਿਆਂ ਨੇ ਵੇਖਿਆ ਚਾਹੇ ਉਹ ਦੂਜੇ ਇੱਕ ਵਜ਼ੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ ਕਾਂਗਰਸ ਵੇਲੇ ਉਹਨਾਂ ਦਾ ਕੇਸ ਵੀ ਸਭ ਖਾਰੇ ਜੋਗੇ ਸੋ ਇਹ ਇੱਕ ਪੋਲਿਟਿਕਲ মিডিਆ ਇੱਕ ਵਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ ਤੇ ਲੜਨ ਦੀ ਕੋਸ਼ਿਸ਼ ਕੀਤੀ ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਚਰੀਵਾਲ ਤੇ ਇਹਦੇ ਸਾਥੀਆਂ ਨੂੰ ਫਿਰ 22 ਦੀ ਆਈ ਡਰਾਮਾ ਕੀਤਾ ਹੁਣ ਇਹਨਾਂ ਨੂੰ ਆ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚ ਇਸ ਲਈ ਮੇਰੇ ਵੀਰੋ ਪਹਿਲੀ ਵਧਾਈ ਇਹ ਡਰਾਗਾ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ ਲੱਭਦਾ ਕੁਝ ਨਹੀਂ ਹੁਣ ਹੋਰ ਸੱਜੇ ਖੱਬੇ ਉਹ ਆਜਾਡਰ ਲਏ ਆ ਕਿ ਜੇ ਅਸੀਂ ਸਰਚ ਕਰਾਂਗੇ ਇਹਦੀ ਭਾਈ ਸਰਚ ਕਰੂੰਗੇ ਕਿ ਕੁਝ ਪਲਾਂਟ ਕਰੂੰਗੇ ਕੁਝ ਰੱਖਣ ਆਉਂਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਉ ਬਰਾਮਤੀ ਹੋਵੀ ਬਰਾਮਤੀ ਹੋਵੀ ਤੁਹਾਡਾ ਪਤਾ ਕੁਝ ਨਹੀਂ ਬਕਲਾਹਟ ਹੈ ਨਾ ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ ਆ ਬੈਠਿਆਈ ਆ ਤੈਨੂੰ ਦਾ ਜਿੱਥੇ ਮਰਜੀ ਤੂੰ ਆਜੀ ਤੈਨੂੰ ਸਿੱਧੇ ਉੱਕੇ ਟੱਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਫੇਚੀਂ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਂਿਆਂ ਤੇ ਪਰਚਾ ਦੇ ਦੀ ਜਿੱਦ ਤਰ ਜੀਤ ਮੈਂ ਜ਼ੋਰ ਲੱਗਦਾ ਲਾ ਗੱਲ ਯਾਦ ਰੱਖੀ ਮੁੰਡਾ ਜੇ ਤਣ ਇਹਦਾ ਹੱਥ ਪੈ ਗਿਆ ਨਾ ਤੇ ਉਹ ਚੀਕਾਂ ਕਢਾਉਂ ਤੇਰੀਆਂ ਉਹ ਚੀਕਾਂ ਕਢਾਉਂ ਯਾਦ ਰੱਖਣਗੇ ਕਿ ੱਟਕੇ ਛਾਈ ਧੋਖੇ ਦੀ ਨਿਆ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਉੱਪਰ ਤੱਕ ਸੀ ਇਸ ਲਈ ਸਿਰ ਉਤੇ ਸਿਰ ਪਾਜ ਤੁਹਾਨੂੰ ਦੱਸਣਾ ਕੀ ਨਵੀਂ ਸ਼ਰਾਰਤ ਸ਼ੁਰੂ ਆ ਕਿ ਮੇਰੇ ਤੇ ਵੀ ਔਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਇੱਕ ਵਿਜੀਲੈਂਸ ਦੇ ਚੀਫ ਸਨ ਉਹਨਾਂ ਨੂੰ ਬਦਲਿਆ ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਨੇ ਉਹ ਕਰੋ ਕਹਿੰਦਾ ਨਾ ਕੰਮ ਹੋਣਾ ਮੈਰਿਟ ਤੇ ਉਹਨੂੰ ਵੀ ਬਦਲ ਕਿਉਂਕਿ ਮੈਰਿਟ ਨਹੀਂ ਪਸੰਦ ਸੱਚ ਨਹੀਂ ਪਸੰਦ ਅਜੰਡਾ ਚਲਾਉਣਾ ਔਰ ਅਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਅਜੰਡਾ ਚਲਾਉਣਗੇ ਫਿਰ ਅਗਲੀ ਇਲੈਕਸ਼ਨ ਲੜੂਗਾ ਇਹ ਲੜਾਈ ਲੜਨ ਸੱਚ ਨੇ ਸੱਚ ਰਹਿਣਾ ਝੂਠ ਦੇ ਝੂਠ ਰਹਿਣਾ ਹਰ ਗੱਲ ਦਾ ਪਰਦਾ ਪਾਸ਼ ਕਰਾਂਗੇ ਇੱਕ ਦੇ ਜੋਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਬੁਲਾ ਠੋਕ ਵਜਾ ਕੇ ਲੜਾਈ ਲੜਾਂਗੇ ਰੱਬ 'ਚ ਟੁੱਟ ਵਿਸ਼ਵਾਸ ਹੈ ਕਿ ਜਿੱਤ ਸਚਾਈ ਦੀ ਹੋਊਗੀ ਔਰ ਠੀਕ ਐ ਸਮਾਂ ਲੱਗ ਜੂ ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਵੇ ਤੇ ਲੜਾਈ ਮਜਬੂਤੀ ਨਾਲ ਤਗੜੇ ਹੋ ਕੇ ਲੜਾਂਗੇ ਮਗਰ ਜਿੱਤ ਸਚਾਈ ਦੀ ਹੋਊਗੀ ਅਸਲੀ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ ਕਿਉਂਕਿ ਕੱਲ ਇਹ ਮੀਡੀਆ ਡਰਾਮਾ ਰਚਿਆ ਜਾਊਗਾ ਪਰਸੂ ਰਚਿਆ ਜਾਊਗਾ ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਖਾਂ ਨਵੇਂ ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ ਹੁਣ ਨਵੀਆਂ ਸਾਖਾਂ ਰਚੀਆਂ ਜਾ ਰਹੀਆਂ ਝੂਠੇ ਕਹਿਸਾਂ ਦੀਆਂ ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ ਇੰਨਾ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ